ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰੋ ਤੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਮੁਕੇਰੀਆਂ, ਕਾਸਟ ਹੈ ਜੀ ਮਹਾਸ਼ਾ ਤੇ ਉਮਰ ਹੈ ਪੰਦਰਾਂ ਗਿਆਰਾਂ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਏ ਐਮਏ ਤੇ ਕੰਮਕਾਰ ਹੈ ਜੀ ਲੜਕੀ ਪ੍ਰਾਈਵੇਟ ਟੀਚਰ ਹੈ। ਇਹਨਾਂ ਦੀ ਮੰਗ ਹੈ ਮੁੰਡਾ ਗਵਰਨਮੈਂਟ ਜੌਬ ਕਰਦਾ ਹੋਵੇ ਜਾਂ ਬਿਜ਼ਨਸਮੈਨ ਹੋਵੇ, ਸਿਰਫ ਮਹਾਸਾ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਜਲੰਧਰ ਏਰੀਆ, ਕਾਸਟ ਹੈ ਜੀ ਬ੍ਰਾਹਮਣ ਤੇ ਉਮਰ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਤਿੰਨ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਡਬਲ ਬੈਚਲਰਸ ਤੇ ਕੰਮਕਾਰ ਹੈ ਸਾਰਾ ਪਰਿਵਾਰ ਅਮਰੀਕਾ ਦਾ ਪੀਆਰ ਹੈ ਜੀ ਤੇ ਲੜਕੀ ਗਵਰਨਮੈਂਟ ਟੀਚਰ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵੈਲ ਐਜੂਕੇਟਡ ਹੋਵੇ, ਸ਼ੁੱਧ ਵੈਸ਼ਨੋ ਹੋਵੇ, ਪੰਜਾਬ ਜਾਂ ਅਮਰੀਕਾ ਦੇ ਵਿੱਚ ਹੋਵੇ। WhatsApp number ਰਾਹੀਂ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਕਪੂਰਥਲਾ, ਕਾਸਟ ਹੈ ਜੀ ਕੰਬੋਜ, ਗੁਰਸਿੱਖ ਪਰਿਵਾਰ ਹੈ। ਉਮਰ ਦਸੰਬਰ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਭਰਾ ਵੀ ਇੱਕ ਮੈਰਿਡ ਆ। ਕੰਮਕਾਰ ਹੈ ਜੀ ਮੁੰਡਾ ਰੇਲਵੇ ਵਿਭਾਗ ਦੇ ਵਿੱਚ ਸਰਕਾਰੀ ਨੌਕਰੀ ਕਰਦਾ ਹੈ। ਇਹਨਾਂ ਦੀ ਮੰਗ ਹੈ ਕੁੜੀ ਚੰਗੇ ਗੁਰਸਿੱਖ ਪਰਿਵਾਰ ਦੀ ਹੋਵੇ, ਸਰਕਾਰੀ ਨੌਕਰੀ ਕਰਦੀ ਹੋਵੇ ਜਾਂ ਬੀਏ, ਬੀਐਡ ਜਾਂ ਪੀਟੀਈਟੀ, ਸੀਟੀਈਟੀ ਕਰੀ ਹੋਵੇ ਜੀ। ਕਾਸਟ ਲੜਕੀ ਦੀ ਕੰਬੋਜ, ਓਬੀਸੀ ਤੇ ਜਨਰਲ ਕੈਟਾਗਰੀ ਵਾਲੇ ਇਹਨਾਂ ਨੂੰ ਸੰਪਰਕ ਕਰਨ ਤੇ ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਤੱਕ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਅੰਮ੍ਰਿਤਸਰ ਸਾਹਿਬ ਏਰੀਆ, ਕਾਸਟ ਹੈ ਜੀ ਅਰੋੜਾ ਖੱਤਰੀ ਤੇ ਉਮਰ ਹੈ ਗਿਆਰਾਂ ਬਾਰਾਂ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ ਪੰਜ ਫੁੱਟ ਪੰਜ ਇੰਚ ਦੀ ਹਾਈਟ ਹੈ। ਜਨਮ ਦਾ ਟਾਈਮ ਹੈ ਜੀ ਨੌ ਵੱਜ ਕੇ ਤੀਹ ਮਿੰਟ ਪੀ ਐਮ ਦਾ ਸਮਾਂ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ ਮਕੈਨੀਕਲ ਇੰਜੀਨੀਅਰਿੰਗ। ਭੈਣਾਂ ਇਹਨਾਂ ਦੀਆਂ ਦੋ ਨੇ ਜੀ ਤੇ ਪਿਤਾ ਰਿਟਾਇਰ ਨੇ ਗੌਰਮੈਂਟ ਸਰਵਿਸ ਤੋਂ। ਮਾਤਾ ਇਹਨਾਂ ਦੇ ਪ੍ਰਾਈਵੇਟ ਟੀਚਰ ਦੀ ਨੌਕਰੀ ਕਰਦੇ ਨੇ ਤੇ ਨੋਟ ਕਰੋ ਜੀ, ਮੁੰਡਾ ਇਹ ਸ਼ਾਰਟ ਟਾਈਮ ਤੋਂ ਲੀਗਲੀ ਡਿਵੋਰਸਡ ਹੈ। ਕੰਮ ਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਵਧੀਆ ਕਮਰਸ਼ੀਅਲ ਪ੍ਰਾਪਰਟੀ ਹੈ ਜੀ ਇੰਡੀਆ ਦੇ ਵਿੱਚ, ਵਧੀਆ ਇਨਕਮ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਦੇ ਵਿੱਚ ਹੋਵੇ, ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਦੀਪ ਰਾਣੀ, ਪਤਾ ਲੁਧਿਆਣਾ ਏਰੀਆ, ਉਮਰ ਹੈ ਜੀ ਤੀਹ ਗਿਆਰਾਂ ਦੋ ਹਜ਼ਾਰ ਤਿੰਨ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਇੱਕ ਵੱਜ ਕੇ ਪਚਵੰਜਾ ਮਿੰਟ ਪੀ ਐਮ ਦਾ ਸਮਾਂ। ਗੋਤ ਹੈ ਜੀ ਮੋਡਗਿਲ ਤੇ ਕੱਦ ਕਾਠ ਹੈ ਪੰਜ ਫੁੱਟ ਛੇ ਇੰਚ ਦੀ ਹਾਈਟ ਹੈ ਤੇ ਇਹਨਾਂ ਦਾ ਭਰਾ ਜੀ ਇੱਕ ਅਨਮੈਰਿਡ ਰੈਸਟੋਰੈਂਟ ਓਨਰ ਆ। ਲੜਕੀ ਮੰਗਲੀਕ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀਕਾਮ। ਪਿਤਾ ਇਹਨਾਂ ਦੇ ਐਕਸਪਾਇਰਡ ਨੇ, ਮਾਤਾ ਹਾਊਸ ਵਾਈਫ ਨੇ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਵੈਲ ਸੈਟਲ ਹੋਵੇ, ਵਧੀਆ ਇਨਕਮ ਵਾਲਾ ਹੋਵੇ, ਮੰਗਲੀਕ ਹੋਵੇ, ਵੈਸ਼ਨੋ ਪਰਿਵਾਰ ਹੋਵੇ ਜੀ। ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰਨ ਕੁਮਾਰ, ਪਿਤਾ ਦਾ ਨਾਮ ਹੈ ਜੀ ਰਵਿੰਦਰ ਕੁਮਾਰ, ਪਤਾ ਕੋਟਕਪੁਰਾ ਏਰੀਆ ਤੇ ਉਮਰ ਹੈ ਜੀ ਨੌ ਪੰਜ ਉੱਨੀ ਸੌ ਉਨਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਇੱਕ ਵੱਜ ਕੇ ਪੰਜਾਹ ਮਿੰਟ ਪੀ ਐਮ ਦਾ ਸਮਾਂ। ਕਾਸਟ ਹੈ ਜੀ ਲੂੰਬਾ ਖੱਤਰੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀ ਏ, ਬੀ ਐਡ ਤੇ ਐਮ ਏ। ਭਰਾ ਇਹਨਾਂ ਦਾ ਇੱਕ ਹੈ ਜੀ ਅਨਮੈਰਿਡ ਤੇ ਭੈਣ ਇੱਕ ਮੈਰਿਡ ਆ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ ਜਨਰਲ ਸਟੋਰ ਦਾ ਤੇ ਮੁੰਡਾ ਹੈ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦਿਲਬਾਗ ਸਿੰਘ, ਪਤਾ ਤਰਨਤਾਰਨ ਨੌਸ਼ਹਿਰਾ ਪੰਨੂਆਂ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਮੁੰਡੇ ਦੀ ਤੀਹ ਸਾਲ, ਕੱਦ ਕਾਠ ਹੈ ਪੰਜ ਫੁੱਟ ਗਿਆਰਾਂ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ ਟੂ ਪਾਸ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਐਕਸਪਾਇਰਡ ਨੇ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਆ ਤੇ ਕੰਮਕਾਰ ਹੈ ਜੀ ਮੁੰਡਾ ਸਿੰਗਾਪੁਰ ਦੇ ਵਿੱਚ ਵਧੀਆ ਕੰਮ ਕਰਦਾ, ਵਧੀਆ ਤਨਖਾਹ ਸੱਠ ਸੱਤਰ ਹਜ਼ਾਰ ਰੁਪਈਆ ਮਹੀਨੇ ਦੀ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਪਲੱਸ ਟੂ ਪਾਸ ਹੋਵੇ ਜੀ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਜੱਟ ਸਿੱਖ ਪਰਿਵਾਰ ਦੀ ਹੋਵੇ। ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਨੰਬਰ ਦਿੱਤਾ ਗਿਆ ਜੀ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਲੁਧਿਆਣਾ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਗਿੱਲ। ਉਮਰ ਹੈ ਚੌਦਾਂ ਨੌ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਕਾਠ ਹੈ ਜੀ ਪੰਜ ਫੁੱਟ ਅੱਠ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ B S C I T. ਭੈਣ ਇਹਨਾਂ ਦੀ ਇੱਕ ਮੈਰਿਡ, ਕੈਨੇਡਾ ਦੀ ਪੀ ਆਰ ਹੈ ਜੀ। ਕੰਮਕਾਰ ਹੈ ਜੀ ਦਸ ਕਿੱਲੇ ਜ਼ਮੀਨ ਆ ਤੇ ਆੜ੍ਹਤੀਏ ਦਾ ਕਾਰੋਬਾਰ ਹੈ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ। ਇਹਨਾਂ ਦੀ ਮੰਗ ਹੈ ਲੜਕੀ ਕੈਨੇਡਾ, ਆਸਟ੍ਰੇਲੀਆ ਜਾਂ ਅਮਰੀਕਾ ਦੇ ਵਿੱਚ ਪੀ ਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜਲੰਧਰ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਕੱਦ ਕਾਠ ਹੈ ਪੰਜ ਫੁੱਟ ਦਸ ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਗ੍ਰੈਜੂਏਟ। ਕੰਮਕਾਰ ਹੈ ਸਾਰਾ ਪਰਿਵਾਰ ਕੈਨੇਡਾ ਦਾ ਪੀ ਆਰ ਹੈ ਜੀ, ਆਪਣਾ ਬਿਜ਼ਨਸ ਹੈ ਤੇ ਆਮਦਨ ਲੱਖਾਂ ਰੁਪਈਆ ਮਹੀਨੇ ਜੀ ਤੇ ਇੰਡੀਆ ਦੇ ਵਿੱਚ ਵੀ ਚੰਗੀ ਪ੍ਰਾਪਰਟੀ ਹੈ, ਘਰ-ਬਾਰ ਹੈ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਅਠਾਈ ਸਾਲ ਤੱਕ ਦੀ ਉਮਰ ਹੋਵੇ ਲੜਕੀ ਦੀ, ਕਿਸੇ ਵੀ ਕਾਸਟ ਦੀ ਹੋਵੇ ਜੀ ਭਾਵੇਂ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਔਜਲਾ। ਕੱਦ ਕਾਠ ਹੈ ਮੁੰਡੇ ਦਾ, ਛੇ ਫੁੱਟ ਦੀ ਹਾਈਟ ਹੈ ਜੀ ਤੇ ਉਮਰ ਹੈ ਇੱਕ ਜੂਨ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀ ਬੀ ਏ ਗ੍ਰੈਜੂਏਸ਼ਨ। ਭੈਣ ਇਹਨਾਂ ਦੀ ਇੱਕ ਹੈ ਜੀ ਤੇ ਕੰਮਕਾਰ ਹੈ ਬਾਰਾਂ ਕਿੱਲੇ ਮੁੰਡੇ ਕੋਲ ਜ਼ਮੀਨ ਹੈ, ਖੇਤੀਬਾੜੀ ਦਾ ਕੰਮ ਹੈ, ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ ਜੀ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।